ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਕਦਾ ਭੈਣ ਭੈਣਾਂ ਠੀਕ ਠੀਕ ਠਾਕ ਹੋਣ, ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਸਭ ਦੇ ਅੰਗ ਸੰਗ ਸਹਾਈ ਹੋਵੇ। ਮੈਂ ਤੁਹਾਨੂੰ ਅੱਜ ਇੱਕ, ਮੈਂ ਸੁਖਵਿੰਦਰ ਕੌਰ ਛਾਬੜਾ ਤੁਹਾਨੂੰ ਇੱਕ ਬਵਾਸੀਰ ਤੋਂ ਨੁਸਖਾ ਦੱਸਣ ਲੱਗੀ ਹਾਂ। ਬਹੁਤ ਹੀ ਛੇਤੀ ਆਰਾਮ ਆਉਂਦਾ ਬਵਾਸੀਰ ਤੋਂ। ਤਾਰਾ ਮੀਰਾ ਲੈ ਕੇ, ਵੀਹਾਂ ਰੁਪਈਆਂ ਦਾ ਤਾਰਾ ਮੀਰਾ ਲਿਆਉਣਾ, ਉਹਨੂੰ ਮਿਕਸੀ 'ਚ ਪੀਸਣਾ। ਮਿਕਸੀ 'ਚ ਪੀਹ ਕੇ ਮੁੜ ਕੇ ਉਹਨੂੰ ਜੇ ਤਾਂ ਗਰਮੀ 'ਚ ਲੈਣਾ ਤਾਂ ਕੱਚੀ ਲੱਸੀ ਨਾਲ ਲੈਣਾ, ਅਤੇ ਜੇ ਸਰਦੀ 'ਚ ਲੈਣਾ ਮਾੜੇ ਜਿਹੇ ਨਿੱਘੇ ਨਾਲ ਦੁੱਧ ਨਾਲ ਲੈਣਾ। ਇੱਕ ਚਮਚਾ ਸੁਬਾਹ ਨਿਰਣੇ ਕਾਲਜੇ। ਅਤੇ ਨਾ ਤਾਂ ਓਨਾ ਚਿਰ ਲੱਸੀ ਪੀਣੀ ਹੈ, ਲੱਸੀ ਦਹੀਂ ਵਾਧੂ ਪੀਓ, ਖਾਓ ਪੀਓ, ਅਤੇ ਨਾ ਲਸਣ, ਨਾ ਅਦਰਕ ਅਤੇ ਨਾ ਅਚਾਰ ਦੀ ਵਰਤੋਂ ਕਰਨੀ ਹੈ। ਇਹ ਸ਼ਰਤੀਆ ਇਲਾਜ ਆ। ਇਹ ਤਿੰਨ ਸਾਤੇ ਲੈਣੀ ਹੈ, ਸੱਤ ਦਿਨ। ਜਿਵੇਂ ਅੱਜ ਆਪਾਂ ਸੱਤ ਦਿਨ ਲੈ ਲਈ, ਸੱਤ ਦਿਨ ਵਿੱਚੋਂ ਛੱਡਤੀ, ਸੱਤ ਦਿਨ ਲੈ ਲਈ, ਸੱਤ ਦਿਨ, ਇਹ ਤਿੰਨ ਸਾਤੇ ਲੈਣੀ ਹੈ। ਅਤੇ ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਆ ਵੀ ਮੁੜ ਕੇ ਬਵਾਸੀਰ ਨਹੀਂ ਹੋਊਗੀ। ਖੁਦ ਮੇਰੇ ਆਪਦੇ ਚਾਰ ਆਪਰੇਸ਼ਨ ਹੋਏ ਸੀਗੇ, ਆਪਰੇਸ਼ਨਾਂ ਨਾਲ ਆਰਾਮ ਨਹੀਂ ਆਇਆ। ਫਿਰ ਮੈਨੂੰ ਨੁਕਤਾ ਮੇਰੇ ਮਹਾਂਪੁਰਸ਼ਾਂ ਨੇ ਦੱਸਿਆ, ਕਹਿੰਦੇ ਭਾਈ ਆਹ ਨੁਕਤਾ ਵਰਤ ਲੈ। ਉਹ ਨੁਕਤੇ ਨੇ ਮੈਨੂੰ ਠੀਕ ਕੀਤਾ। ਬ ਇੱਕ ਮੁੰਡਾ ਲੁਧਿਆਣੇ ਦਾਖਲ ਸੀ, ਉਹਦਾ ਵੀ ਇਸੇ ਬੁਰਾ ਹਾਲ ਸੀਗਾ, ਆਪਰੇਸ਼ਨ ਕਰਾ ਕੇ ਵੀ ਦੂਹਰੀ ਵਾਰ ਫੇਰ ਹੋ ਗਿਆ। ਉਹ ਉਸੇ ਦਵਾਈ ਨਾਲ ਮੈਂ ਆਪਦੇ ਵਾਲੀ ਬਚੀ ਜਿਹੜੀ, ਉਹ ਮੈਂ ਆਪਦੇ ਬੇਟੇ ਦੇ ਹੱਥ ਭੇਜਤੀ, ਉਹ ਵੀ ਠੀਕ ਠਾਕ। ਨਾ ਜਦੋਂ ਮਿਲਦਾ ਕਹਿ ਦਿੰਦਾ, ਬਾਈ ਬੇਬੇ ਦਾ ਧੰਨਵਾਦ ਜਿਹਨੇ ਮੈਨੂੰ ਇਹ ਦਵਾਈ ਦ ਦਿੱਤੀ ਅਤੇ ਮੈਂ ਠੀਕ ਹੋ ਗਿਆ। ਇਸੇ ਤਰ੍ਹਾਂ ਹੀ ਜੇ ਕੋਈ ਖੂਨੀ ਬਵਾਸੀਰ ਤੋਂ ਆ ਇਹ, ਜੇ ਕੋਈ ਉਹ ਬੀਬੀਆਂ ਭੈਣਾਂ ਨੂੰ ਤਾਂ ਆਮ ਹੀ ਹੋ ਜਾਂਦੀ ਹੈ ਮਾੜੇ ਜਿਹੇ ਨਾਲ ਹੀ, ਕਿਸੇ ਬਾਈਆਂ ਨੂੰ ਵੀ ਹੁੰਦੀ ਹੈ। ਅਤੇ ਇਹ ਤੁਸੀਂ ਨੁਕਤਾ ਜ਼ਰੂਰ ਵਰਤ ਕੇ ਵੇਖੋ, ਫਿਰ ਮੈਨੂੰ ਕਮੈਂਟ ਕਰਨਾ ਵੀ ਕਿਵੇਂ ਠੀਕ ਠਾਕ ਆ।